ਵਾਹਿਗੁਰੂ ਸਾਹਿਬ ਜੀ ਮਲਾਰ ਮਹੱਲਾ ਤੀਜਾ ਘਰ ਦੂਜਾ ਇੱਕ ਓੰਕਾਰ ਸਤਗੁਰ ਪ੍ਰਸਾਦਿ ਇਹ ਮਨ ਗਿਰਹੀ ਕਿ ਇਹ ਮਨ ਉਦਾਸੀ ਕਿ ਇਹ ਮਨ ਅਵਰਨ ਸਦਾ ਅਗਨਾਸੀ ਹਾਂ ਇਹ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ ਹੈ ਕਿ ਇਹ ਮਨ ਅਵਰਨ ਅਵਰਨ ਨਹੀਂ ਕਹਿਣਾ ਐੜੇ ਦੇ ਵਿੱਚ ਡੈਸ਼ ਦੇ ਕੇ ਅਵਰਨ ਉਚਾਰਨ ਕਰਨਾ ਹੈ ਇੱਥੇ ਹੀ ਵਿਸਰਾਮ ਹੈ ਕਿ ਇਹੋ ਮਨ ਅਵਰਨ ਸਦਾ ਅਵਿਨਾਸੀ ਕਿ ਇਹੋ ਮਨ ਚੰਚਲ ਕਿ ਇਹੋ ਮਨ ਬੈਰਾਗੀ ਇਸ ਮਨ ਕੋ ਮਮਤਾ ਕਿਥੋ ਲਾਗੀ ਪੰਡਿਤ ਇਸ ਮਨ ਕਾ ਕਰਹੁ ਵਿਚਾਰ ਇਹ ਪੰਡਿਤ ਪਦ ਤੇ ਵਿਸਰਾਮ ਲਾਉਣਾ ਹੈ ਪੰਡਿਤ ਇਸ ਮਨ ਕਾ ਕਰਹੁ ਵਿਚਾਰ ਅਵਰ ਕੇ ਬਹੁਤਾ ਅਵਰ ਕੇ ਬਹੁਤਾ ਪੜ੍ਹ ਹੈ ਉਠਾਵਹਿ ਭਾਰ ਪੜ੍ਹ ਹੈ ਪਦ ਜਿਹੜਾ ਹੈ ਇਹ ਭਾਰਾ ਹੀ ਉਚਾਰਨ ਕਰਨਾ ਹੈ ਅਵਰ ਕੇ ਬਹੁਤਾ ਪੜ੍ਹ ਹੈ ਇੱਥੇ ਵਿਸਰਾਮ ਹੈ ਉਠਾਵਹਿ ਭਾਰ ਰਹਾਉ माया ममता करतੈ ਲਾਈ ਇਹ ਹੁਕਮ ਕਰ ਸ੍ਰਿਸ਼ਟ ਉਪਾਈ ਗੋਰ ਪ੍ਰਸਾਦੀ ਬੂਝੋ ਭਾਈ ਸਦਾ ਰਹੋ ਹਰ ਕੀ ਸਰਣਾਈ ਸੋ ਪੰਡਿਤ ਜੋ ਤਿਹਾਂ ਗੁਨਾ ਕੀ ਪੰਡ ਉਤਾਰੈ ਸੋ ਪੰਡਿਤ ਇਥੇ ਵਿਸਰਾਮ ਲਾਉਣਾ ਹੈ ਸੋ ਪੰਡਿਤ ਜੋ ਤਿਹਾਂ ਗੁਨਾ ਕੀ ਪੰਡ ਉਤਾਰੈ ਅਨ ਦਿਨ ਏ ਅਨ ਦਿਨ ਏਕੋ ਨਾਮ ਵਿਖਾਣੈ ਅਨ ਦਿਨ ਤੇ ਵਿਸਰਾਮ ਹੈ ਅਨ ਦਿਨ ਏਕੋ ਨਾਮ ਵਿਖਾਣੈ ਸਤਗੁਰ ਕੀ ਉਹ ਦੀਖਿਆ ਲੇ ਸਤਗੁਰ ਆਗੇ ਸੀਸ ਧਰੇ ਸਦਾ ਅਲੱਗ ਰਹੈ ਨਿਰਵਾਣ ਅਲੱਗ ਪੱਤੇ ਵਿਸਰਾਮ ਲਾਉਣਾ ਹੈ ਸਦਾ ਅਲੱਗ ਥੋੜਾ ਜਿਹਾ ਕੱਸ ਕੇ ਬੋਲਣਾ ਹੈ ਰਹਿ ਨਿਰਵਾਣ ਸਦਾ ਅਲੱਗ ਰਹਿ ਨਿਰਵਾਣ ਸੋ ਪੰਡਿਤ ਦਰਗਹ ਪਰਵਾਣ ਸਬਨਾ ਮਹਿ ਏਕੋ ਏਕ ਵਖਾਣੈ ਜਾ ਏਕੋ ਵੇਖੈ ਤਾਂ ਏਕੋ ਜਾਣੈ ਜਾ ਕਉ ਬਖਸੈ ਜਾ ਕਉ ਬਖਸੀ ਮਿਲੇ ਸੋਏ ਅਥਾ ਉਥੈ ਸਦਾ ਸੁਖ ਹੋਇ ਅਥੈ ਉਥੈ ਬੋਲਾ ਹੀ ਉਚਾਰਨ ਕਰਨਾ ਅਥੈ ਉਥੈ ਸਦਾ ਸੁਖ ਹੋਇ ਅਥਾ ਉਥੈ ਸਦਾ ਸੁਖ ਹੋਇ ਕਹਿਤ ਨਾਨਕ ਕਮਨ ਵਿਦ ਕਰੇ ਕਿਆ ਕੋਇ ਇਹ ਕਹਿਤ ਨਾਨਕ ਪਦ ਤੇ ਵਿਸਰਾਮ ਹੈ ਕਹਿਤ ਨਾਨਕ ਕਵਨ ਬੇਦ ਕਰੇ ਕਿਆ ਕੋਈ ਸੋਈ ਮੁਕਤ ਜਾਕੋ ਕਿਰਪਾ ਹੋਏ ਅਨ ਦਿਨ ਹਰ ਗੁਣ ਗਾਵੈ ਸੋਏ ਸ਼ਾਸਤਰ ਬੇਦ ਕੀ ਫਿਰ ਕੂਕ ਨਾ ਹੋਏ ਹਾਂ ਸ਼ਾਸਤਰ ਬੇਦ ਕੀ ਇਥੇ ਵਿਸਰਾਮ ਹੈ ਫਿਰ ਕੂਕ ਨਾ ਹੋਏ ਮਲਾਰ ਮਹੱਲਾ ਤੀਜਾ ਭ੍ਰਮ ਭ੍ਰਮ ਜੂਨ ਮਾਨਮੁਖ ਪਰਮਾਈ ਜਮ ਕਾਲ ਮਾਰੇ ਨਿਤ ਪਤ ਗਵਾਈ ਆਏ ਵਿਸਰਾਮ ਜਮ ਕਾਲ ਮਾਰੇ ਨਿਤ ਇਥੇ ਵਿਸਰਾਮ ਲਾਉਣਾ ਹੈ ਪਤ ਗਵਾਈ ਸਤ ਗੁਰ ਸੇਵਾ ਜਮ ਕੀ ਕਾਨ ਚੁਕਾਈ ਹਾਰ ਪ੍ਰਭ ਮਿਲਿਆ ਮਹਿਲ ਘਰ ਪਾਈ ਪ੍ਰਾਣੀ ਗੁਰਮੁਖ ਨਾਮ ਧਿਆਏ ਜਨਮ ਪਦਾਰਥ ਦੁਬਿਦਾ ਖੋਇਆ ਕੌਡੀ ਬਦਲੈ ਜਾਏ ਰਹਾਉ ਕਰ ਕਿਰਪਾ ਗੁਰਮੁਖ ਲੱਗੈ ਪਿਆਰ ਅੰਤਰ ਭਗਤ ਹਰ ਹਰ ਓਰ ਧਾਰ ਭਵਜਲ ਸ਼ਬਦ ਲੰਘਾਵਨ ਹਾਰ ਇਹ ਭਵਜਲ ਤੇ ਹੀ ਵਿਸਰਾਮ ਲਾਉਣਾ ਹੈ ਭਵਜਲ ਸ਼ਬਦ ਲੰਘਾਵਨ ਹਾਰ ਦਾਰ ਸਾਚੈ ਦਿਸੈ ਸਚਿਆਰ ਬਹੁ ਕਰਮ ਕਰੇ ਸਤਗੁਰ ਨਹੀ ਪਾਇਆ ਬੇਨ ਗੁਰ ਭਰਮ ਭੂਲੇ ਬਹੁ ਮਾਇਆ ਬੇਨ ਗੁਰ ਤੇ ਵਿਸਰਾਮ ਹੈ ਭਰਮ ਭੂਲੇ ਲਾਂ ਨਲ ਪਾਠ ਭਰਮ ਭੂਲੇ ਬਹੁ ਮਾਇਆ ਹੋ ਮੈਂ ਮਮਤਾ ਬਹੁ ਮੋਹ ਵਧਾਇਆ ਦੂਜੈ ਭਾਇ ਮਨਮੁਖ ਦੁਖ ਪਾਇਆ ਆਪੇ ਕਰਤਾ ਅਗਮ ਅਥਾਹਾ ਗੁਰ ਸਬਦੀ ਜਪੀਐ ਸੱਚ ਲਾਹਾ ਹਾਜ਼ਰ ਹਜੂਰ ਹਰ ਵੇ ਪ੍ਰਵਾਹਾ ਨਾਨਕ ਗੁਰਮੁਖ ਨਾਮ ਸਮਾਹਾ ਨਾਨਕ ਇਥੇ ਵਿਸਰਾਮ ਲਾ ਦੂ ਨਾਨਕ ਗੁਰਮੁਖ ਨਾਮ ਸਮਾਹਾ ਮਲਾਰ ਮਹੱਲਾ ਤੀਜਾ ਜੀਵਤ ਮੁਕਤ ਗੁਰਮਤੀ ਲਾਗੇ ਹਰ ਕੀ ਭਗਤ ਆਨ ਦਿਨ ਸਾਧ ਜਾਗੇ ਸਤਿਗੁਰ ਸੇਵਹਿ ਆਪ ਗਵਾਈ ਹੋ ਤਿਨ ਜਾਣ ਕੇ ਸਾਧ ਲਾਗਉ ਪਾਈ ਹੋ ਜੀਵਾ ਸਦਾ ਹਰ ਕੀ ਗੁਣ ਗਾਈ ਗੁਰ ਕਾ ਸ਼ਬਦ ਮਹਾਰਸ ਮੀਠਾ ਹਰ ਕੈ ਨਾਮ ਮੁਕਤ ਗਾਤ ਪਾਈ ਰਹਾਓ ਮਾਇਆ ਮੋਹ ਅਗਿਆਨ ਗੁਬਾਰ ਮਨਮੁਖ ਮੋਹੀ ਮੂਗਦ ਗਵਾਰ ਅਨ ਦਿਨ ਧੰਦਾ ਕਰਤ ਵਿਹਾਈ ਮਰ ਮਰ ਜਮਹਿ ਮਿਲੇ ਸਜਾਈ ਗੁਰਮੁਖ RAM ਨਾਮ ਲਿਵਲਾਈ ਕੂੜੈ ਲਾਲਚ ਨਾ ਲਪਟਾਈ ਜੋ ਕਚ ਹੋਵੇ ਸਹਜ ਸੁਭਾਏ ਹਰ ਰਸ ਪੀਵੇ ਰਸਨ ਰਸਾਈ ਕੂਟ ਮੱਦੇ ਕਿਸਹਿ 부ਝਾਈ ਆਪੇ ਬਾਖਸੇ ਦੇ ਵਢਾਈ ਜੋ ਧੁਰ ਮਿਲਿਆ ਸੋ ਵਿਛੜ ਨਾ ਜਾਏ ਨਾਨਕ ਹਰ ਹਰ ਨਾਮ ਸਮਾਈ ਮਲਾਰ ਮਹੱਲਾ ਤੀਜਾ ਰਸਨਾ ਨਾਮ ਸਭ ਕੋਈ ਕਹੈ ਰਸਨਾ ਨਾਮ ਇਥੇ ਵਿਸਰਾਮ ਲਾਉਣਾ ਹੈ ਰਸਨਾ ਨਾਮ ਸਭ ਕੋਈ ਕਹੈ ਸਤਗੁਰ ਸੇਵੇ ਤਾ ਨਾਮ ਲਹੈ ਬੰਧਨ ਤੋੜੇ ਮੁਕਤ ਘਰ ਰਹਿ ਗੁਰਬਾਣੀ ਅਸਥਿਰ ਘਰ ਬਹਿ ਮੇਰੇ ਮਨ ਕਾਹੇ ਰੋਸ ਕਰੀਜੈ ਲਾਹਾ ਕਲਯੁਗ RAM ਨਾਮ ਹੈ ਗੁਰਮਤ ਅਨ ਦਿਨ ਹਿਰਦੈ ਰਵੀਜੈ ਲਾਹਾ ਕਲਯੁਗ ਇਥੇ ਠਮਕ RAM ਨਾਮ ਹੈ ਇਥੇ ਇਸ RAM ਹੈ ਗੁਰਮਤ ਅਨ ਦਿਨ ਹਿਰਦੈ ਰਵੀਜੈ ਰਹਾਉ ਬਾ ਬਿਹਾ ਖੇਨ ਖੇਨ ਬਿਲਾਈ ਵੇਨ ਪਰ ਦੇਖ ਕੇ ਨੀਂਦ ਨਾ ਪਾਈ ਇਹੋ ਵਿਛੂੜਾ ਸਹਿਆ ਨਾ ਜਾਏ ਇਹੋ ਵਿਛੂੜਾ ਸਹਿਆ ਨਾ ਜਾਏ ਸਤਗੁਰ ਮਿਲੇ ਤਾਂ ਮਿਲੇ ਸੁਭਾਈ ਨਾਮ ਹੀਣ ਵਿਣਸੈ ਦੁੱਖ ਪਾਏ ਤ੍ਰਿਸ਼ਨਾ ਜਲਿਆ ਭੂਖ ਨਾ ਜਾਏ ਵਿਣ ਭਾਗਾ ਨਾਮ ਨਾ ਪਾਇਆ ਜਾਏ ਬਹੁ ਵਿਦ ਥਾਕਾ ਕਰਮ ਕਮਾਈ ਵਿਣ ਭਾਗਾ ਇਥੇ ਵਿਸਰਾਮ ਨਾਮ ਨਾ ਪਾਇਆ ਜਾਏ ਬਹੁ ਵਿਦ ਥਾਕਾ ਕਰਮ ਕਮਾਏ ਤ੍ਰੈ ਗੁਣ ਬਾਣੀ ਬੇਦ ਵਿਚਾਰ ਇਤ੍ਰੈ ਗੁਣ ਪਦ ਤੇ ਵਿਸਰਾਮ ਲਾਉਣਾ ਹੈ ਤ੍ਰੈ ਗੁਣ ਬਾਣੀ ਬੇਦ ਵਿਚਾਰ ਵਿਖਿਆ ਮੈਲ ਵਿਖਿਆ ਵਾਪਾਰ ਮਾਰ ਜਨਮ ਫਿਰ ਹੋ ਹੋ ਖੁਆਰ ਗੁਰਮੁਖ ਤੁਰੀਆ ਗੁਣ ਔਰ ਧਾਰ ਗੁਰਮੁਖ ਪਾਦ ਤੇ ਵਿਸਰਾਮ ਲਾਉਣਾ ਹੈ ਗੁਰਮੁਖ ਤੁਰੀਆ ਗੁਣ ਔਰ ਧਾਰ ਗੁਰ ਮਾਨੈ ਮਾਨੈ ਸਭ ਕੋਈ ਗੁਰਬਚਨੀ ਮਨ ਸੀਤਲ ਹੋਏ ਚੌਹ ਜੁਗ ਸੋਭਾ ਨਿਰਮਲ ਜਨ ਸੋਏ ਨਾਨਕ ਗੁਰਮੁਖ ਵਿਰਲਾ ਕੋਈ ਰਗ ਮਲਾਰ ਮਹੱਲਾ ਚੌਥਾ ਕਰ ਪਹਿਲਾ ਚੌਪਦੀ ਇੱਕ ਓੰਕਾਰ ਸਤਗੁਰ ਪ੍ਰਸਾਦ ਅਨ ਦਿਨ ਹਰ ਹਰ ਧਿਆਇਓ ਹਿਰਦੈ ਮਤ ਗੁਰਮਤ ਦੁਖ ਵਿਸਾਰੀ ਸਭ ਆਸਾ ਮਨਸਾ ਬੰਧਨ ਟੂਟੈ ਸਭ ਆਸਾ ਮਨਸਾ ਬੰਧਨ ਟੂਟੈ ਸਭ ਆਸਾ ਮਨਸਾ ਬੰਧਨ ਟੂਟੇ ਹਰ ਹਰ ਪ੍ਰਭ ਕਿਰਪਾ ਧਾਰੀ ਹਰ ਹਰ ਪ੍ਰਭ ਕਿਰਪਾ ਧਾਰੀ ਨੈਣੀ ਹਰ ਹਰ ਲਾਗੀ ਤਾਰੀ ਇਹ ਨੈਣੀ ਪਦ ਤੇ ਵਿਸਰਾਮ ਹੈ ਨੈਣੀ ਹਰ ਹਰ ਲਾਗੀ ਤਾਰੀ ਸਤਗੁਰ ਦੇਖ ਮੇਰਾ ਮਨ ਤ੍ਰਿਪਤਿਆ ਸਤਗੁਰ ਦੇਖ ਮੇਰਾ ਮਨ ਬਿਗਸਿਓ ਬਿਗਸਿਓ ਪਦ ਹੈ ਜਨ ਹਰ ਭੇਟਿਓ ਬਨਵਾਰੀ ਰਹਾਉ ਜਿਨ ਐਸਾ ਨਾਮ ਵਿਸਾਰਿਆ ਮੇਰਾ ਹਰ ਹਰ ਜਿਨ ਐਸਾ ਨਾਮ ਵਿਸਾਰਿਆ ਮੇਰਾ ਹਰ ਹਰ ਤਿਸ ਕੈ ਕੋਲ ਲਾਗੀ ਗਾਰੀ ਹਰ ਤਿਸ ਕੈ ਕੋਲ ਪਰਸੂਤ ਨ ਕਰੀਓ ਤੇ ਇਸ ਵਿਧਵਾ ਕਰ ਮਹਤਾਰੀ ਹੇ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ ਹਾਰ ਤਿਸ ਕੈ ਕੋਲ ਠਮਕ ਪਰ ਸੂਤ ਨ ਕਰੀ ਇਹੋ ਇਥੇ ਵਿਸਰਾਮ ਹੈ ਤੇ ਇਸ ਵਿਧਵਾ ਕਰ ਮਹਤਾਰੀ ਹਰ ਹਰ ਆਨ ਮਿਲਾਵਹੁ ਔਰ ਸਾਧੂ ਜਿਸ ਅਹਨਿਸ ਹਰ ਔਰ ਧਾਰੀ ਗੁਰ ਦੀਠਾ ਗੁਰ ਕਾ ਸਿਖ ਬਿਗਸੈ ਜੋ ਬਾਰਿਕ ਦੇਖ ਮਹਤਾਰੀ ਜੋ ਬਾਰਿਕ ਦੇਖ ਮਹਤਾਰੀ ਤਨ ਪੇਰ ਕਾ ਇੱਕ ਹੀ ਸੰਗ ਵਾਸਾ ਵਿਚ ਹਉਮੈ ਪੀਤ ਕਰਾਰੀ ਗੋਰ ਪੂਰਾ ਹਉਮੈ ਪੀਤ ਤੋਰੀ ਜਨ ਨਾਨਕ ਬਿਲ ਮਿਲੇ ਬਨਵਾਰੀ